ਖੰਡ ਦੇ ਦੂਜੇ ਬਦਲ ਨੂੰ ਲੱਭਿਆ ਜਾ ਰਿਹਾ ਕਿ ਹਾਂ ਵੀ ਜਿਹੜੇ ਸ਼ੂਗਰ ਵਾਲੇ, ਡਾਇਬਟਿਕ ਵਾਲੇ ਮਰੀਜ਼ ਆ, ਉਹਨਾਂ ਨੂੰ ਕਿਹੜੀ ਸ਼ੂਗਰ ਦਿੱਤੀ ਜਾਵੇ ਕਿ ਮਤਲਬ ਉਹ ਆਪਣਾ ਟੇਸਟ ਵੀ ਪੂਰਾ ਕਰ ਲੈਣ ਤੇ ਉਹਨਾਂ ਨੂੰ ਜਿਹੜੀ ਹੈ ਕਿ ਡਾਇਬਟਿਕ ਦੀ ਪਰੇਸ਼ਾਨੀ ਵੀ ਨਾ ਹੋਵੇ। ਹਾਲਾਂਕਿ ਮੈਂ ਦੱਸਦਾ, ਮੈਂ ਕੋਈ ਡਾਕਟਰ ਨਹੀਂ ਹੈਗਾ ਤੇ ਮੈਂ ਸਿਰਫ ਤੁਹਾਨੂੰ ਇਸ ਬੂਟੇ ਦੇ ਫਾਇਦੇ ਔਰ ਤੁਹਾਨੂੰ ਆਪਣੇ ਘਰ ਦੇ ਵਿੱਚ ਗਾਰਡਨਿੰਗ ਕਰਨਾ ਸਿਖਾ ਰਿਹਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੇਰੇ ਹੱਥ ਦੇ ਵਿੱਚ ਇੱਕ ਪਾਸੇ ਹੈਗਾ ਪਲਾਂਟ, ਇੱਕ ਪਾਸੇ ਹੈਗਾ ਫੋਨ। ਇਹ ਫੋਨ ਵੀ ਇਹਦਾ ਵੀ ਕਾਰਨ ਆ ਕਿਉਂਕਿ ਮੈਂ ਤੁਹਾਨੂੰ ਨਾਲ ਦੀ ਨਾਲ ਪ੍ਰੂਫ ਦੱਸਣ ਲੱਗਾ ਇਸ ਬੂਟੇ ਦੇ। ਦੋਸਤੋ, ਖੰਡ ਦਾ ਬਦਲ ਲੱਭ ਰਹੇ ਹੋ ਤੇ ਆਹ ਬੂਟਾ ਤੁਹਾਨੂੰ ਇੱਕ ਦਿਖਾਲ ਰਿਹਾ ਕਿ ਅਸੀਂ ਖੰਡ ਨਹੀਂ ਖਾਣਾ ਚਾਹੁੰਦੇ, ਸਾਨੂੰ ਸ਼ੂਗਰ ਹੈ, ਅਸੀਂ ਗੁੜ ਨਹੀਂ ਖਾਣਾ ਚਾਹੁੰਦੇ, ਪਰ ਸਾਨੂੰ ਖੰਡ ਦੇ ਰੂਪ ਦੇ ਵਿੱਚ ਕੁਝ ਹੋਰ ਮਿਲੇ। ਤੇ ਆਹ ਇੱਕ ਬਦਲ ਹੈ stevia ਦਾ ਪਲਾਂਟ। stevia ਦਾ ਪਲਾਂਟ ਜੇਕਰ ਤੁਸੀਂ ਇਹਨੂੰ ਆਪਣੇ ਗੂਗਲ ਦੇ ਵਿੱਚ ਸਰਚ ਕਰੋਗੇ ਨਾ, ਤੇ ਜਿੱਦਣ ਮੈਂ ਇਹਨੂੰ ਪਲਾਂਟ ਨੂੰ ਦਿਖਾ ਲਿਆ ਸੀਗਾ, ਉੱਦਣ ਇਹਦੀ ਪੂਰੀ ਹਿਸਟਰੀ ਮੈਨੂੰ ਵੀ ਨਹੀਂ ਪਤਾ ਸੀ। ਤੇ ਪਰ ਜਦੋਂ ਮੈਂ ਇਹਨੂੰ ਕੁਝ ਦਿਨ ਬਾਅਦ ਇਹਨੂੰ ਸਰਚ ਕੀਤੀ ਇਸ ਪਲਾਂਟ ਦੇ ਬਾਰੇ, ਸੋ ਇਹ ਖੰਡ ਤੋਂ 40 ਗੁਣਾ ਜ਼ਿਆਦਾ ਜਿਹੜਾ ਕੀ ਆ ਇਹ ਸਵੀਟ ਆ, ਤੇ ਦੂਸਰਾ ਇਹਦੇ ਵਿੱਚ ਜਿਹੜੀ ਕੀ ਆ ਕੈਲੋਰੀ ਆ ਉਹ 0% ਆ ਡਾਇਬਟਿਕ ਦੇ ਮਰੀਜ਼ਾਂ ਲਈ। ਹਾਲਾਂਕਿ ਮੈਂ ਡਾਕਟਰ ਨਹੀਂ ਹੈਗਾ ਕੋਈ, ਮੈਂ ਦੋਸਤੋ ਫਾਰਮਰ ਆ, ਸਿਰਫ ਆਪਣਾ ਗਾਰਡਨਿੰਗ ਦੇਖਦਾ। ਤੇ ਗਾਰਡਨਿੰਗ ਦੇ ਰੂਪ ਦੇ ਵਿੱਚ ਜੇਕਰ ਇਸ ਬੂਟੇ ਨੂੰ ਦੇਖਿਆ ਜਾਵੇ ਵੀ ਖੰਡ ਦਾ ਬਦਲ, ਖੰਡ ਦਾ ਬਦਲ ਕਿਵੇਂ ਹੋਵੇਗਾ? ਜੇਕਰ stevia ਦੀ ਖੇਤੀ ਹੋਵੇਗੀ। ਖੇਤੀ ਕੌਣ ਕਰਾਏਗਾ? ਗੌਰਮੈਂਟ। ਕਿਉਂ ਕਰਾਏਗੀ? ਕਿਉਂਕਿ ਸਾਡੇ ਸ਼ੂਗਰ ਦੇ ਮਰੀਜ਼ ਆਲੇ ਦੁਆਲੇ ਜਾਂ ਕਹਿ ਲਓ ਵੀ ਹਰ ਦੂਜੇ ਪਰਸਨ ਨੂੰ ਪੂਰੀ ਦੁਨੀਆ ਦੇ ਵਿੱਚ ਸ਼ੂਗਰ ਦੇ ਮਰੀਜ਼ ਆ, ਖੰਡ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ। ਤੇ ਜੇਕਰ ਹੁਣ ਝੋਨੇ ਨੂੰ ਛੱਡਣਾ ਆ ਤੇ ਤੁਸੀਂ stevia ਦੀ ਖੇਤੀ ਕਰਵਾਉਂਦੇ ਆ ਤੇ ਗਰੰਟਡ ਪ੍ਰਾਈਸ ਤੇ ਇਹਨੂੰ ਚੱਕਦੇ ਆ, ਤੇ ਫਿਰ ਦੋਸਤੋ ਜਿਹੜਾ ਕਿ ਇਹ ਬਹੁਤ ਵਧੀਆ ਬਦਲ ਆ ਹੈਲਥ ਸਿਸਟਮ ਦੇ ਲਈ ਵੀ ਔਰ ਸਾਡੇ ਫਾਰਮਰ ਲਈ ਵੀ ਔਰ ਗੌਰਮੈਂਟ ਲਈ ਵੀ। ਕਿਉਂਕਿ ਚਲੋ ਉਹ ਇਹ ਤਾਂ ਪਾਲਿਸੀ ਬਣੂਗੀ ਜਾਂ ਨਹੀਂ ਬਣੂਗੀ ਸਾਨੂੰ ਨਹੀਂ ਪਤਾ ਇਹਦੇ ਬਾਰੇ, ਪਰ ਅਸੀਂ ਦੇਖ ਰਹੇ ਹਾਂ ਇਹਨੂੰ ਖੰਡ ਦੇ ਬਦਲ ਦੇ ਰੂਪ ਦੇ ਵਿੱਚ, ਜਦੋਂ ਕਿ ਐਡਾ ਵਧੀਆ ਵਧੀਆ ਪ੍ਰੋਡਕਟ ਆ ਜਿਹੜਾ ਇਹ ਤੁਹਾਡੇ ਕੋਲ ਆ। ਪ੍ਰੋਡਕਟ ਨੂੰ ਕਿਵੇਂ ਵਧੀਆ ਕਹਿ ਰਿਹਾ ਮੈਂ? ਜਦੋਂ ਇਹਨੂੰ ਮੈਂ ਇਹ Amazon ਤੇ ਗੂਗਲ ਕਰਕੇ ਦੇਖਿਆ ਵੀ ਇਹਦੇ ਫਾਇਦੇ ਕੀ ਆ। ਇਹਦੇ ਫਾਇਦੇ ਦੋਸਤੋ ਇਹ ਆ ਵੀ ਇਹ ਤੁਹਾਨੂੰ ਜਿਹੜਾ ਕਿ ਨਾ ਛੋਟੇ ਤੋਂ ਛੋਟਾ ਪੈਕ ਜੇਕਰ ਦੇਖਿਆ ਜਾਵੇ 40 ਤੋਂ 50 ਗ੍ਰਾਮ ਵੀ ਇਹ 200-300 ਰੁਪਏ ਦੇ ਵਿੱਚ ਵਿੱਚ ਨਾ ਤੁਹਾਨੂੰ ਤੁਹਾਡੇ ਦਰ ਤੱਕ ਪਹੁੰਚਦਾ ਹੈ। ਆਹ ਦੇਖੋ, buy stevia plant sugar powder 100% organic ਆ। ਦੇਖ ਲਓ ਦੋਸਤੋ, ਇਹ ਚੀਜ਼ਾਂ ਆ। ਦੇਖੋ ਪ੍ਰੋਡਕਟ ਤੁਸੀਂ ਆਪਣੇ ਫੋਨ ਦੇ ਉੱਪਰ ਦੋਸਤੋ ਤੁਸੀਂ ਇੱਕ ਵਾਰੀ ਇਹਨੂੰ ਸਰਚ ਜ਼ਰੂਰ ਕਰਨਾ stevia ਸ਼ੂਗਰ, ਕਿਉਂਕਿ ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ ਸੀ। ਇੱਥੋਂ ਤੱਕ ਕਿ 1500, 2000, 2500 ਇੱਦਾਂ ਦੇ ਯਾਨੀ ਕਿ ਇਹਦੇ ਲੀਫ ਨੂੰ ਕਹਿ ਸਕਦੇ ਹਾਂ ਕਿ ਇੱਕ ਮੇਥੀ, ਮੇਥੀ ਜਿਵੇਂ ਕਿ ਹੁੰਦਾ ਕੀ ਹੈ, ਆਹ ਹਰੇ ਪੱਤੇ ਨੂੰ ਤੋੜ ਕੇ ਸੁਕਾ ਕੇ ਪੈਕਟਾਂ 'ਚ ਪਾ ਕੇ ਤੁਹਾਡੇ ਘਰ ਤੱਕ ਭੇਜਿਆ ਜਾਂਦਾ ਔਰ ਉਹਦੀ ਇੱਕ ਕੀਮਤ ਲਈ ਜਾਂਦੀ ਆ ਤੁਹਾਡੇ ਤੋਂ ਤੇ ਤੁਸੀਂ ਇਹਦੇ ਸਵਾਦ ਨੂੰ ਆਪਣੇ ਅਨੁਸਾਰ ਵਰਤ ਸਕੋ। ਉਹਦੀ ਕੀਮਤ ਹੁੰਦੀ ਤਾਂ ਕਿ ਉਹ ਇਹਨੂੰ ਪਾਲਣ ਨੂੰ, ਇਹਨੂੰ ਲਾਣੇ ਨੂੰ ਸਮਾਂ ਲੱਗਦਾ, ਪਰ ਉਹ ਕੀਮਤ ਕੌਣ ਲੈ ਰਿਹਾ? ਜਿਹਨੂੰ ਇਹਦੀ ਖੇਤੀ ਦਾ ਪਤਾ, ਜਿਹਨੂੰ ਇਹਦੇ ਗੁਣਾਂ ਦਾ ਪਤਾ। ਤਾਂ ਇਹਨੂੰ ਖਰੀਦ ਕੌਣ ਰਿਹਾ? ਜਿਹਨੂੰ ਇਹਦੀ ਕੁਆਲਿਟੀ ਦਾ ਪਤਾ। ਸੋ ਅਸੀਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ ਮੈਂ ਇੱਕ ਲੈਮਨ ਗਰਾਸ ਦੀ, ਇੱਕ stevia ਪਲਾਂਟ ਦੀ, ਤੇ ਮੈਨੂੰ ਉਸ ਵੀਡੀਓ ਪਾਉਣ ਤੱਕ ਮੈਨੂੰ ਉਹ ਤੋਂ ਬਾਅਦ ਮੈਨੂੰ ਪਤਾ ਨਹੀਂ ਸੀਗਾ ਇਸ ਪੂਰੇ ਪਲਾਂਟ ਦੀ ਕੀ ਇਹਦੀ ਮਤਲਬ ਕੁਆਲਿਟੀ ਕਿਆ ਆ। ਤੇ ਕੁਆਲਿਟੀ ਜਦੋਂ ਦੋਸਤੋ ਚੈੱਕ ਕੀਤੀ ਮੈਂ ਇਹਦੀ, ਦੋ ਦਿਨ ਬਾਅਦ ਰਿਸਰਚ ਸ਼ੁਰੂ ਹੋਈ, ਮੇਰੇ ਕੋਲ ਸਮਾਂ ਨਹੀਂ ਸੀਗਾ।
ਤੇ ਰਿਸਰਚ ਦੇ ਵਿੱਚ ਪਾਇਆ ਗਿਆ ਕਿ ਇਹ ਬੂਟਾ ਜਿਹੜਾ ਕੀ ਆ ਖੰਡ ਦਾ ਬਦਲ ਹੋ ਸਕਦਾ ਆ, ਤੇ ਹੁਣ ਇਹ ਜਿਹੜਾ ਬਦਲ ਆ ਇਹ ਬਹੁਤ ਵੱਡੇ ਲੈਵਲ ਤੇ ਜਿਹੜਾ ਬਦਲਾਵ ਲਿਆ ਸਕਦਾ। ਸੋ ਇਸ ਬੂਟੇ ਨੂੰ ਤੁਸੀਂ ਆਪਣੇ ਘਰ ਦੋਸਤੋ ਜ਼ਰੂਰ ਲਾਵੋ, ਕਿਉਂਕਿ ਇਹ ਛੋਟੇ ਜਿਹੇ ਐਡੇ ਐਡੇ ਹੋ ਜਾਂਦੇ ਆ, ਬਹੁਤੇ ਵੱਡੇ ਨਹੀਂ ਹੁੰਦੇ। ਪੰਜ ਚਾਰ ਬੂਟੇ ਲਿਆ ਕੇ ਲਾਓ ਤੇ ਲਾ ਕੇ ਤੁਸੀਂ ਇਹਨੂੰ ਆਪ ਦੋਸਤੋ ਚੈੱਕ ਕਰਨਾ ਤੇ ਤੁਹਾਨੂੰ ਇਹਦਾ ਰਿਜ਼ਲਟ ਤੁਹਾਨੂੰ ਕੀ ਦਿਖਦਾ, ਫਿਰ ਰਿਜ਼ਲਟ ਇਹਦਾ ਬਹੁਤ ਅੱਛਾ ਆਵੇਗਾ ਦੋਸਤੋ। ਸੋ ਤੁਸੀਂ ਇਸ ਬੂਟੇ ਨੂੰ ਆਪਣੇ ਘਰ ਲਾਓ, ਨਾ ਕਿ ਆਪਾਂ ਐਮਾਜ਼ੋਨ ਤੋਂ 2-200, 2000, 1200, 1500। ਸੋ ਉਹ ਉਹਨਾਂ ਦੋਸਤਾਂ ਲਈ ਆ ਜਿਹੜੇ ਦੋਸਤ ਸ਼ਹਿਰਾਂ 'ਚ ਰਹਿੰਦੇ ਆ, ਜਿਹਨਾਂ ਕੋਲ ਸਮਾਂ ਹੈ ਨਹੀਂ। ਸਾਡੇ ਪਿੰਡਾਂ 'ਚ ਦੋਸਤੋ ਸਮਾਂ ਹੀ ਸਮਾਂ ਆ, ਤੇ ਜੇਕਰ ਆਪਾਂ ਸ਼ੂਗਰ ਦੇ ਨਾਲ ਜੂਝ ਰਹੇ ਹਾਂ ਤਾਂ ਇਸ ਪਲਾਂਟ ਨੂੰ ਤੁਸੀਂ ਆਪਣੇ ਘਰ ਲਿਆਓ ਤੇ ਲਾਓ ਤੇ ਵਰਤੋ। ਧੰਨਵਾਦ ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਹਰ ਇੱਕ ਸ਼ੂਗਰ ਵਾਲੇ ਮਰੀਜ਼ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਉਹ ਇਸ ਬੂਟੇ ਦੇ ਪ੍ਰਤੀ ਰਿਸਰਚ ਕਰ ਸਕਣ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਦੇ ਨਾਲ ਬਣਾਈ ਗਈ ਹੈ, ਨਾ ਇਹ ਸਾਡਾ ਕੋਈ ਇਹਨੂੰ ਵੇਚਣ ਲਈ, ਨਾ ਇਹ ਸਾਡੀ ਕੋਈ ਨਰਸਰੀ ਆ ਤੇ ਨਾ ਹੀ ਅਸੀਂ ਡਾਕਟਰ ਆ, ਤੇ ਇਹ ਸਿਰਫ ਐਜੂਕੇਸ਼ਨ ਪਰਪਸ ਲਈ ਆ ਤੇ ਰਿਸਰਚ ਆ ਦੋਸਤੋ ਤੁਸੀਂ ਆਪ ਕਰਨੀ ਹੈ। ਤੇ ਦੋਸਤੋ ਗੱਲ ਇਹ ਆ ਵੀ ਇਹ ਹੈਗਾ stevia ਦਾ ਬੂਟਾ, ਤੇ stevia ਦੇ ਬੂਟੇ ਨੂੰ ਜਿੱਦਣ ਮੈਂ ਲਿਆਂਦਾ ਸੀ ਮੈਂ ਉੱਦਣ ਇਹਦੀ ਪੂਰੀ ਪ੍ਰੋਪਰ ਰਿਸਰਚ ਨਹੀਂ ਕੀਤੀ ਸੀ, ਪਰ ਜਦੋਂ ਮੈਂ ਇਹਦੇ ਫਾਇਦੇ ਔਰ ਇਹਦੀ ਰਿਸਰਚ ਸ਼ੁਰੂ ਕੀਤੀ ਤੇ 2 ਦਿਨ ਦੇ ਵਿੱਚ ਨਤੀਜੇ ਜੋ ਮੇਰੇ ਸਾਹਮਣੇ ਆਏ ਆ ਤੇ ਉਹ ਹੈਰਾਨ ਕਰਨ ਵਾਲੇ ਆ। ਤੇ ਹੈਰਾਨ ਇਸ ਤਰ੍ਹਾਂ ਕਰਨ ਵਾਲੇ ਆ ਦੋਸਤੋ, stevia ਨੂੰ ਜੇਕਰ ਤੁਸੀਂ ਆਪਣੇ ਐਮਾਜ਼ੋਨ ਤੇ ਦੇਖੋ, ਫਲਿੱਪਕਾਰਟ ਤੇ ਦੇਖੋ, ਜਿੰਨੀਆਂ ਵੱਡੀਆਂ ਵੱਡੀਆਂ ਤੁਹਾਡੀਆਂ ਆਨਲਾਈਨ ਸੇਲ ਹੈ, ਤੇ ਉਹਦੇ ਵਿੱਚ ਦੋਸਤੋ ਆਹ ਦੇਖੋ ਕੋਈ ਹੈਗਾ 381, 499, 1200, ਇਹ 1400, 280, ਤੇ ਇਸ ਤਰ੍ਹਾਂ ਇਹ ਕੀ ਆ, ਇਹ sugarfree ਕਹਿ ਸਕਦੇ ਆ ਜਿਹੜੀ ਤੁਹਾਨੂੰ ਮਿਲਦੀ ਆ। ਉਹ ਤੁਸੀਂ ਇਹਦੇ ਪੱਤੇ ਯੂਜ਼ ਕਰ ਸਕਦੇ ਆ। ਆਹ ਇਹ ਨਹੀਂ ਕੀ ਆ, ਮੇਥੀ ਦੇ ਰੂਪ ਦੇ ਵਿੱਚ, ਮੇਥੀ ਮਤਲਬ ਜਿਹੜੇ ਹਰੇ ਹਰੇ ਪੱਤੇ ਤੋੜ ਕੇ ਪੈਕ ਕਰਕੇ ਸੁਕਾ ਕੇ ਪਾਊਡਰ ਬਣਾ ਕੇ ਇਹਨੂੰ ਪੈਕਟ ਦੇ ਵਿੱਚ ਪਾ ਕੇ ਤੁਹਾਡੇ ਘਰ ਤੱਕ ਪਹੁੰਚਾਇਆ ਜਾਂਦਾ। ਸੋ ਇਹ ਚੀਜ਼ ਨੂੰ ਜਿਹੜਾ ਕਿ ਮੈਂ ਉੱਦਣ ਬੂਟੇ ਨੂੰ ਤੁਹਾਨੂੰ ਦੱਸਿਆ ਸੀਗਾ, ਸਿਰਫ 50 ਰੁਪਏ ਦਾ ਬੂਟਾ ਆ, ਕੰਮ ਕੀ ਕਰਦਾ ਲੱਖਾਂ ਦਾ। ਆਓ ਦੋਸਤੋ, ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸ ਦਿੱਤਾ। ਛੋਟਾ ਖੱਡਾ ਪੱਟਿਆ ਆਪਾਂ, ਉਹ ਹੈਗਾ ਆਪਣੇ ਕੋਲ ਢੇਰ ਜੀ, ਤੇ ਜਿਹਨੂੰ ਕਹਿ ਸਕਦੇ ਹਾਂ ਕਿ ਇਹ ਮੁਰਗੀਆਂ ਦਾ ਢੇਰ ਆ, ਤੇ ਇਹਦੇ ਵਿੱਚ ਆਪਾਂ ਮਿੱਟੀ ਰਲਾਈ ਓ ਆ। ਤੇ ਆਹ ਲਓ ਜੀ ਦੋਸਤੋ, ਅਸੀਂ ਪਾ ਤਾ ਇਹਦੇ ਵਿੱਚ ਪਾਣੀ, ਤੇ ਹੁਣ ਪਾਵਾਂਗੇ ਮਿੱਟੀ ਤੇ ਬਾਕੀ ਦਾ ਛੱਡਾਂਗੇ ਤੇ ਪਾਣੀ, ਤੇ ਬੂਟਾ ਸਾਡਾ ਥੋੜ੍ਹੇ ਦਿਨਾਂ 'ਚ ਜਿਹੜਾ ਕਿ ਇਹ ਗਰੋ ਕਰੇਗਾ। ਤੇ ਇਹਨੂੰ ਆਪਾਂ ਹੁਣ ਲਾ ਕੇ ਦੋਸਤੋ, ਪਾਣੀ ਵੀ ਸਾਡੇ ਕੋਲ ਹੀ ਹੈ, ਤੇ ਆਹ ਲਓ ਜੀ। ਤੇ ਜੇਕਰ ਇਹ ਬੂਟੇ ਆਪਾਂ ਨਾ ਵੱਧ ਮਾਤਰਾ ਦੇ ਵਿੱਚ ਕਹਿ ਸਕਦੇ ਹਾਂ ਕਿ ਜੇ ਇਹ ਫਸਲ ਜਿਹੜੀ ਫਸਲ ਦੇ ਰੂਪ ਦੇ ਵਿੱਚ ਜੇਕਰ ਦੇਖਿਆ ਜਾਵੇ, ਮੈਨੂੰ ਲੱਗਦਾ ਇਹ ਵੀ ਬਹੁਤ ਵਧੀਆ ਬਦਲ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਜੇਕਰ ਕਿਸਾਨਾਂ ਨੂੰ ਸ਼ੋਰਟੀ ਦੇ ਕੇ ਕਿਹਾ ਜਾਵੇ ਵੀ ਤੁਸੀਂ ਬੀਜੋ ਅਸੀਂ ਚੱਕਾਂਗੇ। ਪਰ ਉਹ ਇਹ ਤਾਂ ਚਲੋ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਕੀ ਹੋਵੇਗਾ, ਪਰ ਆਪਣੇ ਵੱਲੋਂ ਤੁਹਾਨੂੰ ਇਹ ਇੱਕ ਕਹਿ ਸਕਦੇ ਹਾਂ ਕਿ ਇੱਕ ਤੁਸੀਂ ਚੈੱਕ ਕਰ ਸਕਦੇ ਹੋ ਗੂਗਲ ਦੇ ਉੱਪਰ ਜਾ ਕੇ stevia ਸ਼ੂਗਰ ਦੇ ਨਾਂ ਭਰ ਕੇ, ਤੇ ਤੁਹਾਨੂੰ ਜਿਹੜਾ ਪ੍ਰੋਡਕਟ ਆਉਣਗੇ ਤੁਸੀਂ ਆਪ ਦੇਖ ਲੈਣਾ ਵੀ ਉਹਦੇ ਪਰ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਆ। ਤੇ ਮੇਥੀ ਦੇ ਰੂਪ ਦੇ ਵਿੱਚ, ਮਤਲਬ ਕਹਿ ਰਿਹਾ ਮੇਥੀ ਮਤਲਬ ਹਰੇ ਪੱਤੇ ਨੂੰ ਤੋੜ ਕੇ ਉਹ ਤੁਹਾਡੇ ਪੈਕਟ ਦੇ ਵਿੱਚ ਪਾ ਕੇ ਤੁਹਾਡੇ ਘਰ ਤੱਕ ਪਹੁੰਚਾਈ ਜਾਂਦੀ ਹੈ, ਤਾਂ ਜੋ ਤੁਸੀਂ ਇਸ ਮਿਠਾਸ ਨੂੰ ਉਸ ਪੱਤੇ ਦੇ ਰੂਪ ਦੇ ਵਿੱਚ ਆਪਣੇ ਮੂੰਹ ਦੇ ਨਾਲ ਸਵਾਦ ਚੈੱਕ ਕਰ ਸਕੋ ਜਾਂ ਤੁਸੀਂ ਵਰਤ ਸਕੋ। ਸੋ ਧੰਨਵਾਦ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਆ ਤੇ ਇਹ ਲਾਈਕ ਕਰਨਾ ਤੇ ਦੂਜੀ ਗੱਲ ਤੇ ਇਹ ਬੂਟੇ ਨੂੰ ਆਪਣੇ ਘਰ ਜ਼ਰੂਰ ਲਾਇਓ। ਧੰਨਵਾਦ, ਸਤਿ ਸ਼੍ਰੀ ਅਕਾਲ।